ਤਾਂ ਤੂੰ ਗਿਆ ਦਿੰਦਾ ਮੇਰੇ ਨੂੰ ਮਾਰ ਨਾ ਦੇ ਨਹੀਂ ਕੀ ਮਤਾ ਸੀ ਜੀ ਕੰਨ ਪੈ ਜਾਣਗੇ ਮੇਰ ਮਾਰਦਾ ਇਹ ਜਿਹਨੇ ਮੇਰੇ ਸਾਹਮਣੇ ਲਿਆ ਦਿਓ ਮੈਂ ਗੋਲੀ ਮਾਰ ਦੂੰ ਮੈਂ ਜੇਲ ਕੱਟ ਨੂ ਕਰੇ ਤਾਂ ਮੈਂ ਨਹੀਂ ਮੇਰਾ ਫਤਿਹ ਮਾਰ ਦੇ ਘਰੇ ਤਾਂ ਮੇਰਾ मारे जा हो छॾे आ जूं तर किथो आवे साम्हूं लेक गोली मारो पोइ मार जा ਕੁਈ ਟਿੱਟਾ ਕਰ ਟਿੱਟੇ ਕੰਮ ਹੋਈ ਆ ਜਿਵੇਂ ਕੁਟੀ ਦਾ ਟੁਕਾ ਲਾ ਲਿਆ ਉਹਦੇ ਕਰਕੇ ਦੀ ਢੰਡੇ ਦੀ ਮੌਤ ਹੋਈ ਆ ਰਾਤ ਕੋਈ ਸਾਰਾ ਸਵੇਰੇ 5:00 ਵਜੇ ਨੇ ਗੱਲ ਦੱਸੀ ਇਹ ਰਹੋ ਤੇ ਮੈਂ ਟੋਪਾ ਸੇ ਨੀਚੀ ਜਾਂਦਾ ਮੇਰੇ ਕੋਲੇ ਬੈ ਨਾ ਮਾਂ ਸਾਜੀ ਚੀਰਨੀ ਤੇ ਮੇਰੇ ਕੋਲੇ ਬੈ ਕੇ ਚੀਰ ਲਾ ਇਹ ਨੀ ਪੱਟ ਕੇ ਲੈ ਗਈਆਂ ਹਏ ਪਤਾ ਨਹੀਂ ਕੀ ਜੂ ਦਾ ਬਾਨਾ ਬਣਾਇਆ ਮੈਨੂੰ ਅੱਕੀ ਘਟਾ ਪਾਤਾ ਕੀ ਹੋਇਆ ਕਿਸੇ ਦਾ ਐਵੇਂ ਭਾਈ ਉਹਦੇ ਡੈਡੀ ਦਾ ਬਲੱਡ ਘਟਿਆ ਸੀਗਾ ਉਦੋਂ ਸਾਰੇ ਇਕੱਠੇ ਹੋ ਗਏ ਆਦਮੇ ਜੂਸ ਲਿਆ ਹੱਤਿਆ ਲਾ ਕੇ ਠਾ ਕੇ ਲੈ ਗਈ ਉਹ ਗੁੜੀ ਜਿਹੜੀ ਦਾ ਮੁੰਡਾ ਸੀ ਐ ਮਗਰ ਮੁੰਡਾ ਨੰਗ ਗਿਆ ਮੈਂ ਆਬੇ ਐਫਗਾਨ ਨੂੰ ਆਖਿਆ ਜਤਵਿੰਦਰ ਦੇ ਡੈਡੀ ਨੂੰ ਇਹਨਾਂ ਦਾ ਗੱਲੂ ਨੰਗ ਆ ਮਗਰ ਜਤਵਿੰਦਰ ਨੂੰ ਚੜਾ ਲੇ ਮੋਟਰਸਾਈਕਲ ਤੇ ਜਦੋਂ ਉਹ ਵੇ ਗਿਆ ਉਹਦੋਂ ਗੱਲੂ ਇਹਦਾ ਫੋਨ ਫੜੀ ਖੜਾ ਸੀਗਾ ਮਗਰ ਇਹ ਭੱਜ ਗਿਆ ਵਕੀਲ ਫੋਨ ਖਬੜੀ ਗੜਾ ਸੀ ਗੱਲੂਏ ਨੇ ਆਖਿਆ ਵੀ ਆ ਤਾਂ ਡੈਡੀ ਆ ਗਿਆ ਨਾਲ ਤੁਰਦਾ ਸੀ ਆਦਾ ਨਹੀਂ ਮੇਰੇ ਮੁੱਟ ਜੇ ਗਲਤੀ ਫੇਰ ਚੜ ਜਾ ਹਏ ਵਧੀਆ ਆਇਆ ਮੈਨੂੰ ਉਹ ਮਮੀ ਰੋਟੀ ਪਕਾ ਲਾ ਮੈਂ ਰੋਟੀ ਬਕਾਉਣ ਲੱਗੀ ਪਾਣੀ ਰੱਖਿਆ ਅੰਦਰ ਰੋਟੀ ਖਾਂਦਲ ਪਤਾ ਨਹੀਂ 1 ਮਿੰਟ ਚੀ ਬਾਈ ਕੀ ਹੋ ਗਿਆ ਮੇਰਾ ਤਾਂ ਘਰ ਪਟਦਾ ਮੈਂ ਕਿੱਥੋਂ ਪਾਲੂਗੀ ਆਵਦਾ ਪੁੱਤ ਐ ਜਾ ਮੈਂ ਉਧਰ ਜੋ ਗਈ ਜਾ ਉਧਰ ਜੋ ਗਈ ਜਾਨੋ ਤਾਂ ਕੰਗਲੇ ਕਰਤਾ ਐ ਅਸੀਂ ਉਹਨਾਂ ਨੂੰ ਐ ਕਹਿ ਦਿੰਦੇ ਹੁੰਦੇ ਜੋ ਵੀ ਬੰਮ ਵਾਹ ਨਸਵਨੀ ਦੇ ਚਿੱਟੇ ਵਾਲੇ ਲਿਆ ਕੇ ਤੁਸੀਂ ਕੋਟਿਆਂ ਦੇ ਜੜਾ ਦਿੰਦੇ ਐ ਸਾਡੇ ਤਾਂ ਘਾਸੀ ਪੈ ਗਏ ਮਾਮ ਕੀ ਨੂੰ ਆਖ ਕੇ ਅਮੀਮਾ ਕਾਪਾ ਨੂੰ ਪੱਟ ਦੇਣ ਗਿਆ ਤਾਂ ਐ ਕੀ ਕਰ ਦੇਣਗੇ ਮੈਂ ਕਹ ਨਾ ਆਖਿਆ ਕਰ ਐ ਜਿੱਤੋ ਪੈਰ ਗਰਨਾ ਜਿ ਚਿੱਟਾ ਵੇਚਦਾ ਹੀ ਤੁਰਿਆ ਫਿਰਦਾ ਸੀ ਹਏ ਹਏ ਕੁਸ਼ਮਾਨ ਵੀ ਮਿਲਿਆ ਸੀ ਇਹਦੇ ਕੋਲੇ ਜੀ ਕੁਸ਼ਮਾਨ ਨਹੀਂ ਜੀ ਇਹਦੇ ਕੋਲੋਂ ਨਹੀਂ ਮਿਲਿਆਗਾ ਇਹਦੇ ਕੋਲ ਤਾਂ ਕੱਲੀ ਸਿਰੰਜ ਪਈ ਸੀ ਪਤਾ ਨਹੀਂ ਇਹਨੇ ਕਿੱਥੇ ਲਾਈ ਵਾਂ ਤੇ ਵੀ ਵੱਲ ਨਹੀਂ ਸੀਗਾ ਜਦੋਂ ਲਾਉਂਦਾ ਦੱਸ ਕੇ ਕੱਲਿਆ ਹੋਣਾ ਉਹਨਾਂ ਨੇ ਕਿ ਕੀ ਉਹਨੂੰ ਪਤਾ ਹੀ ਨਹੀਂ ਸੀਗਾ ਵਿਚਾਰੇ ਨੂੰ ਐ ਭੋਲੇ ਪੰਜੀ ਪੱਟਿਆ ਗਿਆ ਸੀ ਪੈਸੇ ਦੇ ਦਿੰਦੇ ਉਹਨਾਂ ਨੂੰ ਪੈਸਿਆਂ ਦਾ ਲਾਲਚ ਸੀ ਕਿੰਨੇ ਕਿ ਚਿਰ ਤੋਂ ਲੰਦਾ ਆ ਰਿਹਾ ਜੀ ਹਏ ਬਾਈਕ ਬਾਹਰ ਹੀ ਨਹੀਂ ਸੀ ਜਾਂਦਾ ਘਰੇ ਹੁੰਦਾ ਸੀ ਐ ਕੱਲਾ ਜੂਸ ਲੈਣ ਗਿਆ ਬਸ ਮਗਰ ਉਹ ਉੱਪਰ ਪੈ ਬੁੜੀ ਉੱਟ ਖੜੀ ਹੱਥ ਲਜਾ ਲਾ ਕੇ ਉਹਨਾਂ ਦੀ ਹਏ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਜਿਹੜੇ ਵੇਚਦੇ ਹਏ ਦੋਚੀਆਂ ਨੂੰ ਮੇਰੇ ਸਾਹਮਣੇ ਕੀਤਾ ਜਾਵੇ ਮੈਂ ਗੋਲੀ ਮਾਰ ਦੂੰਗੀ ਵੀਰੇ ਆਪ ਹੀ ਮੈਂ ਜੇਲ੍ਹ ਘੱਟ ਨੂੰ ਮੈਂ ਗੋਲੀ ਮਾਰ ਦੂੰ ਮੇਰੇ ਸਾਹਮਣੇ ਕਰ ਦਿਓ ਮੇਰਾ ਤਾਂ ਘਰ ਪੱਟਦਾ ਉਹਨਾਂ ਨੇ ਜਦੋਂ ਜਦੋਂ ਮੇਰਾ ਪੱਟਦਾ ਵੀਰੇ ਮੈਂ ਕੀ ਕਰੂੰਗੀ ਅਸੀਂ ਤਾਂ ਕੌੜੇ ਹੋਗੇ ਦੋਵੇਂ ਜਣੇ ਸਾਡਾ ਤਾਂ ਘਰ ਕਾਲੀ ਹੋ ਗਿਆ ਮੇਰਾ ਪੁੱਤ ਬਾਲਾ ਸਿਆਣਾ ਸੀ ਕੱਲ੍ਹ ਹੀ ਸੀ ਐ ਕੱਲ੍ਹ ਹੀ ਸੀ ਮੇਰੇ ਨਾਲ ਰੋਟੀ ਖਾਂਦਾ ਐ ਮੰਮੀ ਆਪਾਂ ਇਕੱਠੇ ਰੋਟੀ ਖਾਵਾਂਗੇ ਇਕੱਠੇ ਜਾ ਪੀਵਾਂਗੇ ਐ ਮੈਨੂੰ ਪਤਾ ਹੀ ਨਹੀਂ ਸੀ ਵੀਰੇ ਮੈਂ ਲੁੱਟੀ ਪੱਟੀ ਜਾਊਗੀ ਮੈਂ ਮਗਰਹੀ ਉੱਟ ਕੇ ਤਰਪਿੰਦੀ ਜੇ ਮੈਨੂੰ ਐਸ ਕਹਾਣੀ ਦਾ ਪਤਾ ਹੁੰਦਾ ਹਏ ਵੀਰੇ ਸਾਹਮਣੇ ਮਿਲ ਜਾ ਮੈਨੂੰ ਮੇਰੇ ਸਾਹਮਣੇ ਕਰਕੇ ਮਾਰੇ ਜਾਣ ਉਹ ਬੋਲ ਸੋਨ ਨੂੰ ਛੱਡ ਤੂੰ ਕੀ ਉਹਦਾ ਕਰਿਆ ਜਾਣਗੇ ਮੇਰਾ ਪੁੱਤ ਕਿੱਥੋਂ ਆਊਗਾ ਮੇਰੇ ਤਾਂ ਹੱਥ ਬੰਨ੍ਹੇ ਡੋਡੇ ਵੀਰੇ ਹਏ ਮੇਰੇ ਸਾਹਮਣੇ ਲਿਆ ਕੇ ਗੋਲੀ ਬਾਰ 줘 ਹੋਰ ਪੁੱਤ ਭੱਜ ਜਾਣਗੇ ਮੇਰਾ ਤਾਂ ਮਾਰਤਾ ਨੀ ਇਸ ਸਰਕਾਰਾਂ ਦਾ ਬੜੀਆਂ ਕਹਿੰਦੇ ਸ਼ਕਤੀ ਕਰਤੀ ਤਾਂ ਲੱਗਦਾ ਸ਼ਕਤੀ ਕੀਤੀ ਕਿਤੇ ਆਏ ਵੀਰੇ ਕੋਈ ਸ਼ਕਤੀ ਨਹੀਂ ਹੋਈ ਸਾਡੇ ਧਾਗਾ ਵਾਲੀ ਕਲੀ ਗਵਾਰਡ ਚ ਵਿਕੀ ਜਾਂਦਾ ਹਏ ਜੀ ਨੂੰ ਅਸੀਂ ਆਨੇ ਆ ਉਹੀ ਸਾਨੂੰ ਕੁੱਟਣ ਮਾਰਨ ਪੈ ਜਾਂਦਾ ਮੈਂ ਤਾਂ ਪਹਿਲਾਂ ਪੁਲਿਸ ਨੂੰ ਕਹਿ ਕੇ ਵੀ ਆਈ ਸੀ 2 ਮਹੀਨੇ ਹੋ ਗਏ ਤਮ ਖੀਆਂ ਦਿੰਦੇ ਸੀ ਸਾਡੇ ਮੁੰਡੇ ਨੂੰ ਵੀ ਸਾਨੂੰ ਪੈਸੇ ਦੇ ਦੇ ਅਸੀਂ ਨੂੰ ਧਮਕੀਆਂ ਦਿੰਦੇ ਆ ਮੇਰੇ ਨੂੰ ਮਾਰ ਨਾ ਦੇ ਮੈਨੂੰ ਕੀ ਪਤਾ ਸੀ ਵੀ ਖਤ ਪੈ ਜਾਣਗੇ ਫਿਰ ਮਾਰਤਾ ਏ ਤੇਰੇ ਵੀਰੇ ਮੇਰੇ ਸਾਹਮਣੇ ਲਿਆ ਦਿਓ ਮੈਂ ਗੋਲੀ ਮਾਰ ਦੂੰ ਮੈਂ ਜੇਲ੍ਹ ਕੱਟ ਲੂ ਕਰੇ ਤਾਂ ਮੇਰਾ ਨਾ ਨਹੀਂ ਮੇਰਾ ਫਾਤੀ ਮਾਰਤਾ ਕਰੇ ਤਾਂ ਮੇਰਾ ਕੁਝ ਵੀ ਨਹੀਂ ਰਹਿ ਗਿਆ ਰੋਸਾਇ ਵੀ ਕੱਟ ਲਾਈਆ ਪਿੰਡ ਚ ਕਿ ਮੁੰਡੇ ਦੀ ਮੌਤ ਹੋਈ ਕਿਸ ਤਰ੍ਹਾਂ ਹੋਈ ਯਾਰ ਕੀ ਹੈ ਕੀ ਸਰਮਾ ਇਹ ਬਾਈ ਜੀ ਅਸਲ ਚ ਜਿਵੇਂ ਪਰਿਵਾਰ ਨੇ ਘਰ ਵਾਲਿਆਂ ਨੇ ਦੱਸਿਆ ਇਹ ਕੋਈ ਚਿੱਟਾ ਕਰਨ ਚਿੱਟੇ ਕਰਨ ਹੋਈ ਹੈ ਜਿਵੇਂ ਕੋਈ ਟੀਕਾ ਟੂਕਾ ਲਾ ਲਿਆ ਉਹਦੇ ਕਰਕੇ ਦੀ ਮੁੰਡੇ ਦੀ ਮੌਤ ਹੋਈ ਹੈ ਰਾਤ ਕੋਈ 7 7:30 ਵਜੇ ਦੀ ਗੱਲ ਦੱਸਦੇ ਆ ਜੀ ਇਹ ਵੈਸੇ ਬਹੁਤ ਮਾੜੀ ਹੈ ਜੀ ਕੱਲਾ ਜਵਾਕ ਸੀ ਕੋਈ ਹੋਰ ਘਰ ਚ ਕੋਈ ਕਮਾਉਣ ਵਾਲਾ ਨਹੀਂ ਉਹਦੀ ਜਿਵੇਂ ਮਾਤਾ ਹੈ ਉਹ ਵੀ ਅੰਗਣ ਵਾਲੀ ਚ ਵਿਚਾਰੀ ਲੱਗੇ ਛੋਟੇ ਜ਼ਿੰਮੇਦਾਰ ਮੋ ਤੋਂ ਔਖਾ ਹੋ ਗਿਆ ਪਰਿਵਾਰ ਵਾਸਤੇ ਕੋਈ ਹੋਰ ਘਰ ਦੇ ਵਿੱਚ ਜੀ ਨਹੀਂ ਦੋਵੇਂ ਜੀ ਹੈ ਇੱਕੋ ਹੀ ਬੇਤਾ ਸੀ ਜੀ ਉਹਨਾਂ ਦਾ ਇੱਕ ਸਰਪੰਚ ਕਹਿ ਰਹੇ ਵੀ ਸਾਡੇ ਤਾਂ ਗਲੀ ਗਲੀ ਨਸ਼ਾ ਵਿਖ ਰਿਹਾ ਤੁਸੀਂ ਪਿੰਡ ਦੇ ਸਰਪੰਚੋਂ ਕੀ ਲੱਗਦਾ ਤੁਹਾਨੂੰ ਜੀ ਜਿਵੇਂ ਫਿਰ ਉਹਨਾਂ ਨੇ ਆਖਿਆ ਹੋਊਗਾ ਜੀ ਜਿਵੇਂ ਮੁੰਡਾ ਛੋਟਾ ਜਿਹਾ ਕਿਤੋਂ ਤੱਕ ਅਸਰ ਲਿਆ ਹੀ ਹੋਣਾ ਉਹਨੇ ਪਿੰਡ ਦੇ ਕਿਵੇਂ ਹਾਲਾਤ ਇਹਨਾਂ ਦਾ ਜੀ ਪਿੰਡ ਦੇ ਹਾਲਾਤ ਠੀਕ ਹੈ ਕੋਈ ਐ ਆਪਾਂ ਆਖਦਗੇ ਵੀ ਨਸ਼ਾ ਤਕਰ ਹੈ ਜੀ ਪਿੰਡ ਪਿੰਡੀ ਇਹ ਕਿੱਲੇ ਗੁਰੂ ਸਾਹਿਬ ਦਾ ਭਾਗ ਨਹੀਂ ਸਕਦੇ ਪਿੰਡ ਪਿੰਡੀ ਇਹ ਹਾਲ ਹੋਇਆ ਕਿਹੜਾ ਜੀ ਛੋਟੇ ਛੋਟੇ ਜਵਾਕ ਇਸ ਦਲਦਲ ਚ ਫਸੀ ਜਾਂਦੇ ਸਰਕਾਰਾਂ ਦਾ ਬੜੀਆਂ ਸਖਤਾਈ ਪੁਲਿਸ ਵੀ ਕਹਿੰਦੀ ਸਖਤ ਪੂਰੇ ਕਰ ਰੱਖਿਆ ਅਕਸਰ ਜੀ ਕਰੀ ਤਾਂ ਜਾਂਦੀ ਹੈ ਪੁਲਿਸ ਵੀ ਗੇੜਾ ਮਾਰਦੀ ਹੈ ਪਰ ਹੋਇਆ ਹੀ ਲੋਕਾਂ ਤੋਂ ਵਸ ਤੋਂ ਬਾਹਰ ਹੋਇਆ ਕਿਹੜਾ ਸਰਕਾਰ ਦੇ ਵਸ ਤੋਂ ਬਾਹਰ ਹੋਇਆ ਕਿਹੜਾ ਜੀ ਮਨਤਾਂ ਲੱਗੀ ਜਾਂਦੀ ਬੱਚੇ ਕਿੰਨੇ ਕਿੰਨੇ ਬੱਚੇ ਹੋਣੇ ਕਰਦੇ ਹੋ ਮਸ਼ਾਲਾ ਹਾਂ ਜੀ ਕੱਲ ਜੀ ਕਿਹੜਾ ਕੋ ਕੋ ਦੱਸ ਕੇ ਕਿਸੇ ਨੂੰ ਕਰਦਾ ਸਰਪੰਚ ਸਰਪੰਚ ਇਹ ਲੱਗੂ ਜੀ ਤੁਹਾਨੂੰ ਉਹ ਤਾਂ ਤੁਹਾਡੀ ਗੱਲ ਠੀਕ ਹੈ ਜੀ ਪਰ ਐ ਕਿ ਕਿਹੜਾ ਪਤਾ ਲੱਗਦਾ ਜੀ ਹੁਣ ਕਿਸੇ ਦੇ ਕੋਈ ਅੰਨਕ ਦਿਲ ਚ ਵੜ ਕੇ ਵੇਂਦਾ ਐ ਅਕਸਰ ਘਰੋਂ ਗੱਲ ਇਹਨੂੰ ਕਿਸੇ ਤੋਂ ਲਿਆਂਦਾ ਅੱਜ ਕੱਲ੍ਹ ਅਗਲਾ ਪੈਸੇ ਫੋਨ ਚ ਪਵਾ ਦਿੰਦਾ ਐ ਤੇ ਅਗਲੇ ਘਰੇ ਦਾ ਛਾ ਪਹੁੰਚ ਕਰ ਦਿੰਦੇ ਐ ਜਿਵੇਂ ਸੁਣਨ ਦੀਆਂ ਗੱਲਾਂ ਨੇ ਦੇਖੋ ਤੁਸੀਂ ਲੰਮੇ ਚਿਰ ਤੋਂ ਸਰਪੰਚੀ ਕਰਦੇ ਹੋ ਪਿਛਲੀਆਂ ਸਰਕਾਰਾਂ ਤੇ ਹੁਣ ਸਰਕਾਰਾਂ ਕੋਈ ਫਰਕ ਪਿਆ ਜੀ ਨਜੇ ਵਧਿਆ ਕਿੱਡਾ ਕੁਛ ਕੋਈ ਪੂਰਾ ਹੀ ਫਰਕ ਨਹੀਂ ਜੀ ਉਹੀ ਕੁਛ ਪਹਿਲਾਂ ਸੀ ਉਹੀ ਹੋਣਾ ਨਾ ਕੋ ਅੱਗੇ ਨੂੰ ਕੋਈ ਆਪਾਂ ਕਹਿ ਨਹੀਂ ਸਕਦੇ ਵੀ ਕੁਛ ਅੱਗੇ ਨੂੰ ਕਟੇ ਅੱਜ ਕਿਨਾ ਕੀ ਤੁਹਾਡਾ ਜੀ ਮੇਰਾ ਨਾਮ ਅਜੀਤ ਸਿੰਘ। ਤਾਂ ਇਹ ਕੀ ਮਾਮਲਾ ਕੀ ਜਰ ਰਹੀ ਹੈ ਤੁਹਾਡੇ? ਸਾਹਮਣੇ ਇਨਫੋਰਮੇਸ਼ਨ ਮਿਲੀ ਸੀ ਕਿ ਜੋ ਸੁਤੰਤਰ ਸਿੰਘ ਦਾ ਪੁੱਤਰ ਵਕੀਲ ਸੰਦੀ ਵੀ ਡੈਥ ਹੋ ਗਈ ਹੈ ਸ਼ਕੀਲ ਖਾਤਾਂ ਚ। ਉਹਦੀ ਜਾਂਚ ਕਰ ਰਹੇ ਆ ਸਾਡੇ ਸਾਮਾ। ਹੜਤਾਲ ਕਰ ਰਹੇ ਆ। ਕਿ ਪਰਿਵਾਰ ਨੇ ਕੋਈ ਸ਼ਿਕਾਇਤ ਵਗੈਰਾ ਦਿੱਤੀ ਹੋਈ ਹੈ? ਹਾਂਜੀ ਹਾਂਜੀ ਉਹ ਮੁਕਤਮਾਂਦ ਚ ਕੀਤਾ ਜਿਵੇਂ ਉਹ ਜੋ ਦਾ ਚ ਹੋਊਗਾ ਬਾਅਦ ਦੇ ਵਿੱਚ ਆਪਸ ਨਾਲ ਹੋਊਗਾ ਮੁਤਾਬਕ ਤੁਹਾਨੂੰ। ਕਿ ਕਿਸੇ ਤੇ ਰੋਕ वगैरह ਵੀ ਲਾਇਆ ਪਰਵਾਰ ਨੇ? ਹਾਂਜੀ ਉਹਨਾਂ ਨੇ ਗਵਾਂਡੀ ਸੀਗਾ ਜੀ ਉਹਨਾਂ ਦਾ ਦਵਿੰਦਰ ਸਿੰਘ ਜੀ। ਕੀ ਰੋਕੀ ਲਗਾਈ ਜੀ ਉਹਨੂੰ? ਉਹ ਕਹਿੰਦੇ ਉਹ ਨਾ ਰਹਿੰਦਾ ਸੀ ਮੁੰਡਾ ਨੂੰ ਉਹ ਲੈ ਗਿਆ ਜੀ ਸਾਡੇ ਨੂੰ ਕਿ ਵਜ੍ਹਾ ਕੀ ਸੀ ਕੋਈ ਪਤਾ ਲੱਗੀ ਵਜ੍ਹਾ ਤੋਂ ਮਨੇ ਧਿਆਨ ਨੂੰ ਮੁਤਾਬਕ ਕੀਆ ਜੀ ਉਹ ਕਹਿੰਦੇ ਵੀ ਇਹ ਸਾਡੇ ਮੁੰਡੇ ਨੇ ਨਾ ਕੋਈ ਟਿਕਟ ਬੁਲਾਉਤਾ ਜੀ ਦਵਾਈ ਤੇ ਬੁਲਾਉਣਾ